ਸਰਬ ਕਲਾ ਸਮਰੱਥ, ਕਲਯੁਗ ਕੇ ਬੋਹਿਥ ਨਾਮ ਕੇ ਜਹਾਜ਼, ਹਲਤ ਪਲਤ ਕੇ ਰਖਿਅਕ, ਲੋਕ ਪਰਲੋਕ ਕੇ ਸਹਾਇਕ, ਹਾਜ਼ਰ ਨਾਜ਼ਰ, ਸਿੱਖ ਜਗਤ ਦੇ ਮੌਜੂਦਾ ਧਰਮ ਗੁਰੂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੋਦ ਵਿੱਚ ਸਿੱਖ ਜਗਤ ਦੇ ਦਸਵੇਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਾਵਨ ਅਵਤਾਰ ਪੁਰਬ ਮਨਾਉਣ ਲਈ ਆਪ ਸਭ ਇਕੱਤਰ ਹੋਏ ਹੋ। ਇੱਕ ਅਦੁੱਤੀ ਗੁਰੂ ਨਾਨਕ ਦੇਵਾ, ਓੰਕਾਰ ਗੁਰੂ ਅੰਗਦ ਅਭੇਵਾ, ਸਤਿਨਾਮ ਗੁਰ ਅਮਰ ਪਿਆਰੇ, ਕਰਤਾ ਰਾਮਦਾਸ ਗੁਰ ਵਾਰੇ। ਪੁਰਖ ਸ਼੍ਰੀ ਅਰਜਨ ਸੁਖਦਾਨੀ, ਨਿਰਭਉ ਹਰ ਗੋਬਿੰਦ ਗੁਣ ਖਾਨੀ, ਨਿਰਵੈਰ ਗੁਰੂ ਹੈ ਸ੍ਰੀ ਹਰਿ ਰਾਏ, ਅਕਾਲ ਮੂਰਤ ਸ੍ਰੀ ਹਰਿ ਕ੍ਰਿਸ਼ਨ ਧਿਆਏ। ਅਜੂਨੀ ਤੇਗ ਬਹਾਦਰ ਰਾਈ, ਸੈਭੰ ਗੁਰ ਦਸ਼ਮੇਸ਼ ਸਹਾਈ। ਗੁਰ ਪ੍ਰਸਾਦ ਗ੍ਰੰਥ ਗੁਰ ਗਿਆਨਾ, waheguru ਬੰਦਨ ਭਗਵਾਨਾ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਸਿੱਖ ਜਗਤ ਦਾ ਇਤਿਹਾਸ ਆਪ ਜੀ ਕਵੀ ਰਾਜ ਕਵੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਉਹਨਾਂ ਦੇ ਉਦਮ ਸਦਕਾ ਸੂਰ ਪ੍ਰਕਾਸ਼ ਗ੍ਰੰਥ ਰਾਹੀਂ ਸਰਵਨ ਕਰਦੇ ਹੋ। ਉਸ ਗ੍ਰੰਥ ਨੂੰ ਲਿਖਣ ਸਮੇਂ ਜਾਂ ਉਹਦੇ ਤੋਂ ਬਾਅਦ ਇਸ ਨਗਰ ਦੀ ਗੱਲ ਭਾਈ ਕੀ ਅਰਨੋਲੀ ਜ਼ਿਕਰ ਵਿੱਚ ਆਉਂਦੀ ਹੈ, ਪਰ ਲੰਮੇ ਪੰਧ ਤੋਂ ਬਾਅਦ ਅੱਜ ਉਹ ਪਿਛਲੇ 3-4 ਸਾਲ ਤੋਂ ਇਸ ਨਗਰ ਦੇ ਪ੍ਰਬੰਧਕ ਜਨ, ਇਲਾਕੇ ਦੀਆਂ ਸੰਗਤਾਂ ਤੇ ਸਨਮਾਨਯੋਗ ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ, ਮੇਰੇ ਤੋਂ ਪਹਿਲਾਂ ਕੀਰਤਨ ਕਰ ਰਹੇ ਪਰਮ ਪਿਆਰੇ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ, ਅਜੇ ਗੁਰਮੁਖਾਂ ਦੇ ਉੱਦਮ ਨਾਲ ਅੱਜ ਇਲਾਕੇ ਭਰ ਵਿੱਚ ਫਿਰ ਭਾਈ ਕੀ ਅਰਨੋਲੀ ਦਾ ਨਾਮ ਪ੍ਰਗਟ ਹੋ ਰਿਹਾ। ਬਚਪਨ ਤੋਂ ਮੈਂ ਇੱਥੇ ਆ ਰਿਹਾ ਵਾਂ, ਵਰਿਆਂ ਤੋਂ ਕਿਤੇ ਬਿਲਡਿੰਗਾਂ ਦੀ ਉਸਾਰੀ ਜਾਂ ਹੋਰ ਕੰਮਾਂ ਕਾਜਾਂ ਵਿੱਚ ਸਮਾਂ ਐਸਾ ਲੰਘਿਆ ਕਿ ਸਤਸੰਗਤ ਦਾ ਦੌਰ ਵੱਡੀ ਪੱਧਰ ਦਾ ਜੋ ਗੁਰਮਤਿ ਦਾ ਪ੍ਰਚਾਰ ਸੀ ਉਹਦੇ ਤੋਂ ਕੁਝ ਪਲ ਅਵੇਸਲੇ ਹੋ ਗਏ ਸਨ। ਪਰ ਪਿਛਲੇ 4 ਸਾਲ ਦੇ ਉਪਰਾਲਿਆਂ ਨੇ ਸਾਰੇ ਇਲਾਕੇ ਵਿੱਚ ਸੁਨੇਹਾ ਘੱਲਿਆ ਤੇ ਨਵੇਂ ਉੱਦਮ, ਨਵੇਂ ਉਪਰਾਲੇ, ਗੁਰਮਤਿ ਦੇ ਸੁਨੇਹੇ ਚਾਵਾਂ ਨਾਲ ਸਾਰੇ ਪਾਸੇ ਆਰੰਭ ਹੋ ਰਹੇ ਨੇ। ਇਸ ਨਗਰ ਵੱਲੋਂ ਹਰ ਸਾਲ ਬੜਾ ਪਿਆਰਾ ਉਪਰਾਲਾ ਕੀਤਾ ਜਾਂਦਾ ਹੈ ਤੇ ਤੁਸੀਂ ਵੀ ਸਾਰੇ ਪਹੁੰਚ ਕੇ ਆਪਣਾ ਸਹਿਯੋਗ ਨਿਭਾਉਂਦੇ ਹੋ, ਸੇਵਾਵਾਂ ਵੀ ਕਰਦੇ ਹੋ।
Ishwar Media ਚੈਨਲ ਦੇ ਮਾਧਿਅਮ ਦੂਰ ਦੁਰੇਡੇ ਘਰਾਂ ਵਿੱਚ ਬੈਠ ਕੇ ਜਗਿਆਸੂ ਸੁਣਦੇ ਨੇ। ਮੈਂ ਕੱਲ੍ਹ ਵੀ ਪਹਿਵੇ ਗਿਆ ਸੀ ਤੇ ਪਰਸੋਂ ਪਟਿਆਲੇ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਦਾ ਕੀਰਤਨ ਮੈਨੂੰ ਦੋਨੋਂ ਦਿਨ ਸੁਣਨ ਦਾ ਸੁਭਾਗ ਮਿਲਿਆ ਚੈਨਲ ਦੇ ਮਾਧਿਅਮ। ਅਜਿਹੇ ਸਮਾਗਮਾਂ 'ਚੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਸਤਸੰਗਤ ਦੇ ਉਪਰਾਲੇ ਨੇ 3 ਦਿਨ ਕੇਵਲ ਇੱਕ ਸੁਨੇਹਾ ਸੰਦੇਸ਼ ਹੈ। ਇਹਦੇ ਤੋਂ ਬਾਅਦ ਅਸੀਂ ਆਪਣੇ ਘਰਾਂ ਵਿੱਚ ਆਪਣੇ ਬੱਚਿਆਂ ਨੂੰ 10 ਗੁਰੂ ਸਾਹਿਬਾਨਾਂ ਦੇ ਨਾਮ ਚੇਤੇ ਕਰਾਉਣੇ ਨੇ। ਬੱਚਿਆਂ ਨੂੰ ਯਾਦ ਹੋਵੇ ਕਿ ਸੰਨ 1666 ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਸਰੀਰ ਕਰਕੇ ਸੰਸਾਰ ਅੰਦਰ ਪਟਨੇ ਦੀ ਧਰਤੀ ਤੇ ਮਾਤਾ ਗੁਜਰ ਕੌਰ ਦੀ ਕੁੱਖ ਤੋਂ ਪ੍ਰਗਟ ਹੋਏ। ਪਿਤਾ ਉਹਨਾਂ ਦੇ ਗੁਰੂ ਤੇਗ ਬਹਾਦਰ ਅਜੇ ਉਮਰ 11 ਵਰ੍ਹਿਆਂ ਦੀ ਸੀ ਤੇ 1675 ਵਿੱਚ ਸਰੀਰ ਕਰਕੇ ਸੰਸਾਰ ਤੋਂ ਸ਼ਹਾਦਤਾਂ ਪਾ ਗਏ। ਇੱਕ ਪੁੱਤਰ 11 ਸਾਲ ਦਾ ਹੋਵੇ ਤੇ ਉਹਦੀ ਗੋਦ ਵਿੱਚ ਭਾਈ ਜੈਤਾ ਜੀ ਉਹਨਾਂ ਦੇ ਪਿਤਾ ਦਾ ਸੀਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਭੇਟ ਕਰੇ ਤੇ ਪਿਤਾ ਦਾ ਧੜ ਦਿੱਲੀ ਵਿਖੇ ਸ਼ਹਾਦਤ ਪਾਉਣ ਤੋਂ ਉਪਰੰਤ ਸੰਸਕਾਰ ਕੀਤਾ ਜਾਵੇ ਤੇ ਪੁੱਤਰ ਦੀ ਗੋਦ ਵਿੱਚ 11 ਸਾਲ ਦੇ ਬਾਲਕ ਨੂੰ ਪਿਤਾ ਦਾ ਸੀਸ ਦਿੱਤਾ ਜਾਵੇ ਤੇ ਉਦੋਂ ਬਾਅਦ ਉਹ ਬਾਲਕ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਦੇ ਰੂਪ ਵਿੱਚ ਸਾਨੂੰ ਖਾਲਸਾ ਬਣਾ ਕੇ ਆਪਣਾ ਸਰੂਪ ਦਵੇ। ਤੇ ਜਦੋਂ ਕਿਤੇ ਖੰਡੇ ਬਾਟੇ ਦੀ ਪਹੁਲ ਤੋਂ ਬਾਅਦ ਭਾਈ ਪ੍ਰੇਮ ਚੰਦ ਨੇ ਕਿਹਾ, ਮਹਾਰਾਜ ਪ੍ਰੇਮ ਚੰਦ ਉਦਾਸੀ ਕਿ ਮੈਂ ਘਰ ਚੱਲਾਂ, ਪ੍ਰੇਮ ਸਿੰਘ ਬਣ ਗਿਆ, ਤੁਹਾਡੇ ਦੀਦਾਰਾਂ ਦੀ ਝਲਕ ਕਦੋਂ ਹੋਏਗੀ? ਤਾਂ ਸਤਿਗੁਰਾਂ ਦੇ ਬਚਨ ਸਨ, ਪ੍ਰਭਾਤ ਵੇਲੇ ਉੱਠ ਕੇ ਨਿਤਨੇਮ ਕਰੀ, ਜਦੋਂ ਦਰਪਣ 'ਚ ਆਪਣਾ ਚਿਹਰਾ ਤੱਕੇਗਾ, ਆਪਣਾ ਦਾੜਾ ਤੱਕੇਗਾ, ਤੈਨੂੰ ਮੇਰਾ ਰੂਪ ਨਜ਼ਰ ਆਵੇਗਾ। ਖਾਲਸਾ ਮੇਰਾ ਰੂਪ ਹੈ ਖਾਸ। ਇਹ ਹੈ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ। ਬਾਲ ਉਮਰੇ ਸਤਿਗੁਰਾਂ ਨੇ 68 ਵਿੱਦਿਆ ਧਾਰਨ ਕਰ ਲਈਆਂ ਸਨ। 84 ਕਿਸਮ ਦੇ ਸ਼ਸਤਰ ਗੁਰੂ ਗੋਬਿੰਦ ਸਿੰਘ ਜੀ ਚਲਾਉਣਾ ਜਾਣਦੇ ਸਨ। ਇੱਕੋ ਸਮੇਂ 4 ਤੀਰ ਚਿੱਲੇ ਤੇ ਚੜਾ ਕੇ ਸਤਿਗੁਰੂ ਉਹਦੇ ਨਿਸ਼ਾਨੇ ਚਾਰੋਂ ਥਾਵਾਂ ਤੇ ਸਹੀ ਪਹੁੰਚਾਉਂਦੇ ਸਨ। ਗੁਰੂ ਗੋਬਿੰਦ ਸਿੰਘ ਜੀ ਦਾ ਤੀਰ ਸਵਾ ਕੋਹ ਦੂਰ ਤੱਕ ਜਾਂਦਾ ਤੇ ਹਰ ਤੀਰ ਨੂੰ ਸਿਉਨਾ ਲੱਗਾ ਹੁੰਦਾ। ਜੇ ਬਾਲ ਅਵਸਥਾ ਸੀ ਤੇ ਸੰਸਕ੍ਰਿਤ ਦੀ ਵਿੱਦਿਆ ਪੰਡਤ ਕਿਰਪਾ ਰਾਮ ਤੋਂ ਸਤਿਗੁਰਾਂ ਨੇ ਪ੍ਰਾਪਤ ਕੀਤੀ। ਉਹੀ ਕਿਰਪਾ ਰਾਮ ਜੋ ਕਸ਼ਮੀਰੀ ਪੰਡਤਾਂ ਦੀ ਪੁਕਾਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਲਿਆਏ ਤੇ ਜਦੋਂ ਗੋਬਿੰਦ ਰਾਏ ਜੀ ਦੇ ਹੱਥਾਂ ਦੇ ਵਿੱਚ ਪਿਤਾ ਦਾ ਸੀਸ ਤੱਕਿਆ, ਖੰਡੇ ਬਾਟੇ ਦੀ ਪਾਹੁਲ ਨੂੰ 1699 ਵਿੱਚ ਛਕ ਕੇ ਇਹ ਕਿਰਪਾ ਰਾਮ ਕਿਰਪਾਲ ਸਿੰਘ ਬਣਿਆ ਤੇ ਚਮਕੌਰ ਦੀ ਜੰਗ ਵਿੱਚ ਸ਼ਹਾਦਤ ਪਾ ਗਿਆ। ਗੁਰੂ ਜੀ ਨੇ ਇਹਨੂੰ ਕਿਰਪਾ ਰਾਮ ਨੇ ਸੰਸਕ੍ਰਿਤ ਦੀ ਵਿੱਦਿਆ ਪੜ੍ਹਾਈ ਸੀ। ਜਿਸ ਬਾਲਕ ਨੂੰ ਉਹਨੇ ਵਿੱਦਿਆ ਪੜ੍ਹਾਈ, ਉਹਨਾਂ ਦਾ ਸਰੂਪ ਪ੍ਰਭਾਵ ਤੱਕ ਕੇ ਉਹਨਾਂ ਪਾਸੋਂ ਖੰਡੇ ਬਾਟੇ ਦੀ ਪਾਹੁਲ ਲੈ ਕੇ ਚਮਕੌਰ ਦੀ ਜੰਗ ਵਿੱਚ ਕਿਰਪਾ ਰਾਮ ਸ਼ਹਾਦਤ ਪਾ ਗਿਆ। ਸਤਿਗੁਰਾਂ ਨੇ ਗਣਿਤ ਦੀ ਵਿੱਦਿਆ ਸਾਹਿਬ ਚੰਦ ਤੋਂ ਪ੍ਰਾਪਤ ਕੀਤੀ। ਸਤਿਗੁਰੂ ਜੀ ਨੇ ਫਾਰਸੀ ਦੀ ਵਿੱਦਿਆ ਪੀਰ ਮੁਹੰਮਦ ਜੀ ਤੋਂ ਪ੍ਰਾਪਤ ਕੀਤੀ, ਮੁਨਸ਼ੀ ਪੀਰ ਮੁਹੰਮਦ ਜੋ ਸਤਿਗੁਰਾਂ ਦੇ ਕੋਲ ਰਹਿੰਦੇ ਸਨ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਲ ਉਮਰ ਤੋਂ ਹੀ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਜ਼ਬਾਨੀ ਕੰਠ ਕਰ ਲਈ ਸੀ। ਅੱਜ ਵੀ ਖਾਲਸਾ ਪੰਥ ਦੀਆਂ ਜਥੇਬੰਦੀਆਂ, ਸਿੱਖ ਸੰਪਰਦਾਵਾਂ ਵਿੱਚ ਅਣਗਿਣਤ ਐਸੇ ਗੁਰਮੁਖ ਹਨ, ਗੁਰਸਿੱਖ ਹਨ ਜੋ ਅਥਾਹ ਬਾਣੀ ਜ਼ੁਬਾਨੀ ਕੰਠ ਰੱਖਦੇ ਨੇ ਤੇ ਬਾਣੀ ਦਾ ਅਭਿਆਸ ਕਰਦੇ ਨੇ। ਉਹ ਰਸੀਏ ਵੀ ਹਨ, ਉਹ ਗੁਰਮੁਖ ਅਭਿਆਸੀ ਵੀ ਹਨ। ਇਹ ਸਿੱਖ ਜਗਤ ਵਿੱਚ ਧੁਰ ਤੋਂ ਇਹ ਨੇਮ ਤੁਰਿਆ ਆਉਂਦਾ ਹੈ, ਪ੍ਰੇਮ ਬਣਿਆ ਹੈ gurbani ਨਾਲ। ਤੋ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਮਨਾਉਂਦੇ ਹਾਂ। ਜਿਨਕੇ ਦਿਨ ਮਨਾਤੇ ਉਨਕੀ ਬਾਤ ਵੀ ਮਾਨਾ ਕਰੋ, ਜਿਨਕੋ ਚਾਹਤੇ ਉਨਕੋ ਵੀ ਜਾਣਾ ਕਰੋ। ਆਪਣੇ ਪਰਿਵਾਰ ਵਿੱਚ ਸਾਂਝ ਪਾਈ ਜਾਵੇ, ਸਾਡੇ ਕੋਲ ਐਸਾ ਕੀ ਔਗਣ ਹੈ, ਕੀ ਭੁੱਲ ਹੈ, ਕੀ ਗੁਨਾਹ ਹੈ, ਸਾਡਾ ਖੰਡੇ ਬਾਟੇ ਦੀ ਪਾਹੁਲ ਨੂੰ ਅਜੇ ਮਨ ਨਹੀਂ ਪ੍ਰੇਰਿਆ ਗਿਆ। ਸਾਡੇ ਘਰ ਵਿੱਚ ਜਪਜੀ ਸਾਹਿਬ ਦਾ ਪ੍ਰਵਾਹ ਨਹੀਂ ਚੱਲਿਆ, ਅਸੀਂ Rara Sahib ਦੀ ਬਾਣੀ ਭੁੱਲ ਗਏ। ਕੀਰਤਨ ਸੋਹਲਾ ਸੁਣਨਾ ਜਾਂ ਜਪਣਾ ਸਾਨੂੰ ਅਵੇਸਲਾ ਹੋ ਗਿਆ। ਅਸੀਂ ਮਨ ਬਣਾਈਏ ਚੈਨਲਾਂ ਦੇ ਮਾਧਿਅਮ ਅਸੀਂ gurbani ਸੁਣ ਸਕਦੇ ਹਾਂ, ਜੇ ਪੜ੍ਹ ਨਹੀਂ ਸਕਦੇ ਤਾਂ ਸੁਣਨ ਲੱਗਿਆਂ ਕੀਰਤਨ ਸੋਹਲਾ ਸੁਣ ਕੇ ਸੋਈਏ, ਪ੍ਰਭਾਤ ਵੇਲੇ ਜਪਜੀ ਸਾਹਿਬ ਦਾ ਪਾਠ ਸੁਣੀਏ, ਗੁਰੂ ਦਰ ਘਰ ਵਿੱਚ ਜਾ ਕੇ ਮੱਥਾ ਟੇਕੀਏ, ਕੁਝ ਪਲ ਬੈਠ ਕੇ ਉੱਥੇ gurbani ਦਾ ਪਾਠ ਸੁਣ ਲਈਏ ਜਾਂ ਜਪ ਲਈਏ। ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਕਿਉਂ ਸੰਸਾਰ ਵਿੱਚ ਹੈ? ਉਹਨਾਂ ਦਾ ਪਿਤਾ ਕੌਣ ਸੀ? ਉਹਨਾਂ ਦੇ ਮਾਤਾ ਕੌਣ ਸਨ? ਉਹਨਾਂ ਨੇ ਸੰਸਾਰ ਵਿੱਚ ਕੀ ਕੀਤਾ? ਐਸੀ ਕੋਈ ਸਾਖੀ, ਉਹ ਪੁਸਤਕ, ਕੋਈ ਗ੍ਰੰਥ ਸਾਡੇ ਘਰ ਵਿੱਚ ਵੀ ਲਿਆ ਕੇ ਰੱਖਿਆ ਜਾਵੇ, ਆਪ ਪੜ੍ਹਿਆ ਜਾਵੇ, ਬੱਚਿਆਂ ਨੂੰ ਪੜ੍ਹਾਇਆ ਜਾਵੇ। ਜਦੋਂ ਅਗਲੇ ਸਾਲ ਫਿਰ ਇਹ samagam ਹੋਵੇ, ਬਹੁਤਾਤ ਸਾਖੀਆਂ ਗੁਰੂ ਦੀਆਂ ਬਾਤਾਂ ਤੁਹਾਨੂੰ ਆਪ ਯਾਦ ਹੋਣ, ਫਿਰ ਸਾਡਾ ਜੀਵਨ ਹੋਰ ਵੀ ਆਨੰਦਮਈ ਬਣੇਗਾ। ਪੰਜ ਪਿਆਰੇ ਸਾਹਿਬਾਨ ਆ ਰਹੇ ਨੇ ਤੇ ਪੰਥ ਦੇ ਬਹੁਤ ਪਰਮ ਪਿਆਰੇ ਵਿਦਵਾਨ, ਜਿਨ੍ਹਾਂ ਦੀ ਸੰਗਤਾਂ ਨੂੰ ਹਮੇਸ਼ਾ ਦੇਸ਼ ਵਿਦੇਸ਼ ਉਡੀਕ ਰਹਿੰਦੀ ਹੈ, ਸਨਮਾਨਯੋਗ ਆਦਰਨੀय ਸੰਤ ਬਲਜੀਤ ਸਿੰਘ ਜੀ ਦਾਦੂਵਾਲ, ਉਹਨਾਂ ਦੀ ਰਸਨਾ ਤੋਂ ਵੀ ਆਪ ਜੀ ਨੇ ਅਣਮੁੱਲੇ ਬਚਨ ਸਰਵਣ ਕਰਨੇ ਨੇ। ਦੋ ਪਲ ਮਿਲ ਕੇ ਸਾਰੇ ਜਪਦੇ ਹਾਂ, ਸਤਿਨਾਮ waheguru, ਸਤਿਨਾਮ waheguru.
ਸਤਿਨਾਮ।